ਮੇਰੇ ਯਾਨੀ ਹਰਦੀਪ ਸਿੰਘ ਭੁੱਲਰ ਵੱਲੋਂ YouTube channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਪਹਿਲਾਂ ਦੀ ਤਰ੍ਹਾਂ ਅੱਜ ਫਿਰ ਉਹੀ ਮੁੱਦਾ ਲੈ ਕੇ ਆਏ ਹਾਂ, ਨਸ਼ਾ। ਯਾਨੀ ਮੁੱਦਾ ਉਹੀ ਹੈ ਨਸ਼ਾ, ਪਰ ਵਿਸ਼ਾ ਇਹਦੇ ਵਿੱਚ ਅਲੱਗ ਹੈ ਕਿ ਇੱਕ ਨਸ਼ਾ ਛੱਡਣ ਵਾਲੇ ਨੂੰ ਕਿੰਨੀ ਕੁ ਕਿਸਮ ਦੀ ਤੋੜ ਲੱਗਦੀ ਹੈ। ਦੋਸਤੋ, ਇਸ ਕਰਕੇ ਇਸ ਵਿਸ਼ੇ ਤੇ ਗੱਲ ਵਾਰ-ਵਾਰ ਕੀਤੀ ਜਾਂਦੀ ਹੈ, ਇਸ ਮੁੱਦੇ ਤੇ ਗੱਲ ਵਾਰ-ਵਾਰ ਕੀਤੀ ਜਾਂਦੀ ਹੈ ਕਿ ਇਸ ਦੇ ਨਾਲ ਬਹੁਤ ਸਾਰੇ ਘਰਾਂ ਦੇ ਚਿਰਾਗ ਬੁਝ ਗਏ, ਬਹੁਤ ਮਾਵਾਂ ਦੇ ਪੁੱਤ ਚਲੇ ਗਏ, ਬਹੁਤ ਸਾਰੇ ਭੈਣਾਂ ਦੇ ਭਰਾ ਚਲੇ ਗਏ। ਇਸ ਬਿਮਾਰੀ ਨੇ ਬਹੁਤ ਦੁਨੀਆ ਨੂੰ ਖਾ ਲਿਆ। ਯਾਨੀ ਪੰਜਾਬ ਦੇ ਵਿੱਚ ਬਹੁਤ ਵੱਡਾ ਇਸ ਦਾ ਪ੍ਰਕੋਪ ਹੈ। ਲੰਬੇ ਸਮੇਂ ਤੋਂ ਲੈ ਕੇ ਲੋਕ ਇਸ ਵਿੱਚ ਫਸੇ ਤੁਰੇ ਆਉਂਦੇ ਨੇ ਔਰ ਇਸ ਤੋਂ ਅੱਗੇ ਹੋਰ ਅੱਗੇ ਦੀ ਅੱਗੇ ਵੱਧਦੇ ਚਲੇ ਜਾਂਦੇ ਨੇ। ਨਸ਼ਾ ਜਿਹੜਾ ਹੈ, ਉਹ ਹੌਲੀ ਹੌਲੀ ਗਲੀਆਂ ਤੋਂ ਚੱਲਦਾ ਚੱਲਦਾ ਸਕੂਲਾਂ ਤੱਕ ਪਹੁੰਚ ਗਿਆ, ਕਾਲਜਾਂ ਤੱਕ ਪਹੁੰਚ ਗਿਆ, ਯੂਨੀਵਰਸਿਟੀਆਂ ਤੱਕ ਪਹੁੰਚ ਗਿਆ, ਦਫ਼ਤਰਾਂ ਤੱਕ ਪਹੁੰਚ ਗਿਆ, ਕਾਨੂੰਨ ਦੇ ਘੜਿਆਂ ਤੱਕ ਪਹੁੰਚ ਗਿਆ, ਹਰ ਥਾਂ ਤੇ ਯਾਨੀ ਪਹੁੰਚ ਗਿਆ। ਤਾਂ ਨਸ਼ਾ ਜਿਹੜਾ ਹੈ ਇੱਕ ਐਸੀ ਅਲਾਮਤ ਹੈ ਕਿ ਜਿਹਨੂੰ ਲੱਗ ਜਾਂਦਾ ਹੈ, ਉਹਦਾ ਆਪਣਾ ਜੀਵਨ ਤਾਂ ਖਰਾਬ ਹੁੰਦਾ ਹੀ ਹੁੰਦਾ ਹੈ, ਬਟ ਨਾਲ ਉਹਦੇ ਜਿਹੜੇ ਸੰਪਰਕ ਵਿੱਚ ਹੁੰਦੇ ਨੇ, ਉਹਦੇ ਕਲੋਜ਼ ਰਿਸ਼ਤੇਦਾਰ ਹੁੰਦੇ ਨੇ, ਜਿਵੇਂ ਪੇਰੈਂਟਸ ਹੋ ਗਏ, ਉਹਦੇ ਮਾਤਾ ਪਿਤਾ ਹੋ ਗਏ, ਉਹਦੇ ਭੈਣ ਭਰਾ ਹੋ ਗਏ, ਹੋਰ ਉਹਦੇ ਰਿਸ਼ਤੇਦਾਰ ਜਿਹੜੇ ਨੇੜਲੇ ਨੇ, ਉਹ ਸਾਰਿਆਂ ਦਾ ਜਿਉਣਾ ਵੀ ਖਰਾਬ ਹੁੰਦਾ ਹੈ। ਤੋ ਦੋਸਤੋ, ਇਸ ਵਿਸ਼ੇ ਚੋਂ ਯਾਨੀ ਇਸ ਮੁੱਦੇ ਚੋਂ ਯਾਨੀ ਕਿ ਨਸ਼ੇ ਵਿੱਚੋਂ ਕੱਢਣ ਵਾਸਤੇ ਪੇਰੈਂਟਸ ਵੀ ਜ਼ੋਰ ਲਾਉਂਦੇ ਨੇ, ਹੋਰ ਵੀ ਲੋਕ ਜ਼ੋਰ ਲਾਉਂਦੇ ਨੇ, ਸਰਕਾਰਾਂ ਵੀ ਜ਼ੋਰ ਲਾਉਂਦੀਆਂ ਨੇ, ਸਮਾਜ ਸੇਵੀ ਸੰਸਥਾਵਾਂ ਵੀ ਜ਼ੋਰ ਲਾਉਂਦੀਆਂ ਨੇ ਅਤੇ ਜਿੰਨਾ ਵੀ ਕਿਸੇ ਦੀ ਕੋਸ਼ਿਸ਼ ਹੁੰਦੀ ਹੈ ਉਹ ਆਪਣੀ ਕੋਸ਼ਿਸ਼ ਕਰਦਾ ਹੈ ਔਰ ਕਰਨੀ ਵੀ ਚਾਹੀਦੀ ਹੈ, ਕਿਉਂਕਿ ਬਹੁਤ ਵੱਡਾ ਇਹ ਭਲੇ ਦਾ ਕੰਮ ਹੈ ਕਿਸੇ ਨੂੰ ਨਸ਼ੇ ਤੋਂ ਬਚਾ ਦੇਣਾ, ਨਸ਼ੇ ਦੇ ਲਤ ਵਿੱਚੋਂ ਬਾਹਰ ਕੱਢ ਲੈਣਾ ਬਹੁਤ ਵੱਡਾ ਇਹ ਭਲੇ ਦਾ ਕੰਮ ਹੈ। ਦੋਸਤੋ, ਦੇਖਦੇ ਹਾਂ ਛੋਟੀ ਉਮਰ ਦੇ ਲੋਕ ਵੀ ਇਸ ਵਿੱਚ ਲੱਗ ਜਾਂਦੇ ਨੇ, ਲੜਕੇ ਵੀ ਛੋਟੀ ਉਮਰ ਦੇ ਲੱਗਦੇ ਨੇ ਔਰ ਬਹੁਤ ਸਾਰੀਆਂ ਹੁਣ ਔਰਤਾਂ ਅਤੇ ਲੜਕੀਆਂ ਵੀ ਨਸ਼ਾ ਕਰ ਰਹੀਆਂ ਨੇ।
ਤਾਂ ਦੋਸਤੋ, ਇਹ ਜਿਹੜੇ ਲੋਕ ਨੇ ਦੇਖੋ ਦੇਖੀ ਲੱਗ ਜਾਂਦੇ ਨੇ, ਜਾਂ ਇੱਕ ਮੈਂ ਹੋਰ ਵੀਡੀਓ ਦੇ ਵਿੱਚ ਪਹਿਲਾਂ ਡਿਸਕਸ਼ਨ ਇਸ ਵਿਸ਼ੇ ਤੇ ਕੀਤੀ ਸੀ ਕਿ ਨਸ਼ੇ ਵਿੱਚ ਫਸਣ ਦੇ ਜਾਂ ਨਸ਼ਾ ਲਗਾਉਣ ਦੇ ਕਿਹੜੇ ਕਿਹੜੇ ਕਾਰਨ ਹੁੰਦੇ ਨੇ। ਉਸ ਵਿੱਚ ਸਾਰੇ ਕਾਰਨ ਦੱਸੇ ਸੀ ਕਿ ਕਿਵੇਂ ਕਿਵੇਂ ਲੋਕ ਨਸ਼ਾ ਲਗਾਉਂਦੇ ਨੇ। ਕੋਈ ਮਨੋਰੰਜਨ ਵਾਸਤੇ ਲਗਾਉਂਦਾ ਹੈ, ਕੋਈ ਕਿਸੇ ਦੇ ਦਬਾਅ ਦੋਸਤ ਦੇ ਆ ਕੇ ਲਗਾ ਲੈਂਦਾ, ਸ਼ੁਰੂ ਕਰ ਲੈਂਦਾ ਹੈ, ਕੋਈ ਮਨੋਵਿਗਿਆਨਕ ਕਾਰਨ ਉਸ 'ਤੇ ਹੁੰਦਾ, ਕਈਆਂ 'ਤੇ ਸੋਸ਼ਲ ਸਰਕਲ ਦਾ ਪ੍ਰਭਾਵ ਉਹਦੇ ਕਾਰਨ ਲੱਗ ਜਾਂਦੇ ਨੇ, ਤਾਂ ਕਈ ਆਰਥਿਕ ਤੰਗੀ ਦੇ ਕਾਰਨ ਲੱਗ ਜਾਂਦੇ ਨੇ, ਗਰੀਬੀ ਦੇ ਕਾਰਨ ਲੱਗ ਜਾਂਦੇ ਨੇ, ਟੈਨਸ਼ਨ, ਉਦਾਸੀ, ਇਹਨਾਂ ਚੀਜ਼ਾਂ ਦੇ ਕਾਰਨ ਲੱਗ ਜਾਂਦੇ ਨੇ। ਤਾਂ ਦੋਸਤੋ, ਲੋਕ ਲੱਗ ਤਾਂ ਜਾਂਦੇ ਨੇ, ਪਰ ਉਦੋਂ ਇਸ ਦਾ ਇਹ ਪਤਾ ਨਹੀਂ ਹੁੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਸਾਈਡ ਇਫੈਕਟ ਕੀ ਹੋਏਗਾ, ਇਹਦਾ ਸਾਡੇ ਜੀਵਨ 'ਤੇ ਜਾਂ ਸਾਡੀ ਜ਼ਿੰਦਗੀ 'ਤੇ ਪ੍ਰਭਾਵ ਕੀ ਪਵੇਗਾ, ਉਦੋਂ ਪਤਾ ਨਹੀਂ ਹੁੰਦਾ। ਜਿਵੇਂ ਜਿਵੇਂ ਸਮਾਂ ਗੁਜ਼ਰਦਾ ਹੈ, ਜਿਵੇਂ ਜਿਵੇਂ ਉਹ ਇਸ ਦੇ ਵਿੱਚ ਚੱਲਦੇ ਨੇ, ਤਾਂ ਦੋਸਤੋ ਹੌਲੀ ਹੌਲੀ ਇਸ ਦੇ ਵਿੱਚ ਉਹ ਦਲਦਲ ਦੇ ਵਿੱਚ ਹੋਰ ਧੱਸਦੇ ਚਲੇ ਜਾਂਦੇ ਨੇ। ਇਸ ਦੇ ਨਾਲ ਫਿਰ ਕਈ ਇਫੈਕਟ ਪੈਂਦੇ ਨੇ, ਰਿਸ਼ਤੇਦਾਰੀਆਂ ਖਰਾਬ ਹੁੰਦੀਆਂ ਨੇ। ਜੇਕਰ ਕੋਈ ਵਿਆਹਿਆ ਹੈ ਤਾਂ ਉਹਦਾ ਰਿਸ਼ਤਾ ਟੁੱਟ ਜਾਂਦਾ ਹੈ, ਪਤਨੀ ਲੜ ਕੇ ਚਲੀ ਜਾਂਦੀ ਹੈ, ਛੱਡ ਕੇ ਚਲੀ ਜਾਂਦੀ ਹੈ, ਤਲਾਕ ਹੋ ਜਾਂਦੇ ਨੇ। ਤਾਂ ਹੋਰ ਇਸ ਦੇ ਨਾਲ ਕਈ ਰਿਸ਼ਤੇ ਟੁੱਟ ਜਾਂਦੇ ਨੇ, ਤਾਂ ਬਹੁਤ ਬੁਰੇ ਪ੍ਰਭਾਵ ਇਸ 'ਤੇ ਪੈਂਦੇ ਨੇ। ਦੋਸਤੋ, ਰਿਸ਼ਤਿਆਂ 'ਤੇ ਤਾਂ ਪ੍ਰਭਾਵ ਬੁਰਾ ਪੈਂਦਾ ਹੀ ਪੈਂਦਾ, ਆਲੇ ਦੁਆਲੇ 'ਤੇ ਬੁਰਾ ਪ੍ਰਭਾਵ ਪੈਂਦਾ ਹੀ ਪੈਂਦਾ, ਬਟ ਉਸ ਖੁਦ ਵਿਅਕਤੀ ਦੇ ਸਰੀਰ 'ਤੇ ਵੀ ਬਹੁਤ ਬੁਰਾ ਪ੍ਰਭਾਵ ਪੈਂਦਾ, ਉਸ ਦੇ ਫਿਊਚਰ 'ਤੇ, ਉਸ ਦੇ ਕੈਰੀਅਰ 'ਤੇ ਵੀ ਬੁਰਾ ਪ੍ਰਭਾਵ ਪੈਂਦਾ ਉਸ ਨਸ਼ੇ ਦਾ। ਸੋ ਜੋ ਲੋਕ ਇਸ ਵਿੱਚੋਂ ਨਿਕਲ ਜਾਂਦੇ ਨੇ, ਉਹ ਆਪਣਾ ਜੀਵਨ ਠੀਕ ਕਰ ਲੈਂਦੇ ਨੇ। ਕਿਸੇ ਦੇ ਸਮਝਾਉਣ 'ਤੇ, ਕਿਸੇ ਦੀ ਕਾਉਂਸਲਿੰਗ ਦੇ ਨਾਲ ਕੋਈ ਇਸ ਤੋਂ ਬਾਹਰ ਨਿਕਲ ਗਿਆ ਤਾਂ ਬਚ ਜਾਂਦੇ ਨੇ, ਕਿਉਂਕਿ ਜੇਕਰ ਕੋਈ ਬਿਮਾਰੀ ਹੈ ਤਾਂ ਉਸ ਦਾ ਇਲਾਜ ਵੀ ਹੈ। ਜੇਕਰ ਕਿਸੇ ਨੇ ਨਸ਼ਾ ਲਗਾ ਲਿਆ ਤਾਂ ਉਸ ਨਸ਼ੇ ਨੂੰ ਛਡਾਉਣ ਦਾ ਕੋਈ ਤਰੀਕਾ ਵੀ ਹੈ, ਉਸ ਦਾ ਇਲਾਜ ਵੀ ਹੈ। ਔਰ ਦੋਸਤੋ, ਜਦੋਂ ਕੋਈ ਨਸ਼ਾ ਛੱਡਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਸ ਨੂੰ ਕਈ ਵਿਡਰੋਲਸ ਲੱਗਦੇ ਨੇ, ਯਾਨੀ ਕਿ ਕਈ ਉਹਨੂੰ ਪ੍ਰਕਾਰ ਦੀ ਤੋੜ ਲੱਗਦੀ ਹੈ। ਔਰ ਬਹੁਤ ਸਾਰੇ ਲੋਕ ਤਾਂ ਇਸ ਗੱਲ ਤੋਂ ਡਰਦੇ ਹੀ ਛੱਡ ਨਹੀਂ ਪਾਉਂਦੇ ਕਿ ਅਗਰ ਜਦੋਂ ਛੱਡਾਂਗੇ ਤਾਂ ਇਸ ਦੀ ਤੋੜ ਬਹੁਤ ਲੱਗੇਗੀ, ਜਦੋਂ ਇਸ ਦੀ ਤੋੜ ਲੱਗੇਗੀ ਉਹਨੂੰ ਸਹਾਰ ਨਹੀਂ ਪਾਵਾਂਗੇ, ਫੇਰ ਦੁਬਾਰਾ ਸਾਨੂੰ ਇਹੀ ਸੇਵਨ ਕਰਨਾ ਪਏਗਾ। ਤਾਂ ਇਸ ਡਰ ਤੋਂ ਉਹ ਛੱਡ ਨਹੀਂ ਪਾਉਂਦੇ।
ਦੋਸਤੋ, ਜਦੋਂ ਕੋਈ ਉਹਨਾਂ ਨੂੰ ਇੱਕ ਸੋਲਿਡ ਬੇਸ ਦਿਸਦਾ ਹੈ ਤਾਂ ਉਹ ਛੱਡਣ ਵਾਲੇ ਪਾਸੇ ਉਪਰਾਲਾ ਕਰਦੇ ਨੇ। ਤਾਂ ਉਦੋਂ ਜਿਹੜੀਆਂ ਤੋੜ ਨੇ ਉਹ ਇਹਨਾਂ ਕਿਸਮਾਂ ਦੀ ਇਸ ਤਰ੍ਹਾਂ ਦੀ ਲੱਗਦੀ ਹੈ, ਯਾਨੀ ਅੱਖਾਂ 'ਚੋਂ ਪਾਣੀ ਅੱਖਾਂ 'ਚੋਂ ਪਾਣੀ ਆਉਣਾ, ਨੱਕ 'ਚੋਂ ਪਾਣੀ ਵਗਣਾ, ਛਿੱਕਾਂ ਆਉਣੀਆਂ, ਵਾਸੀਆਂ ਆਉਣੀਆਂ, ਦਿਲ ਘਬਰਾਉਣਾ, ਭੁੱਖ ਨਾ ਲੱਗਣੀ, ਸਰੀਰ ਕੰਬਣਾ, ਲੱਤਾਂ ਦੁਖਣੀਆਂ, ਸਾਰਾ ਸਰੀਰ ਦੁਖਣਾ ਜਾਂ ਇਸ ਤੋਂ ਵੀ ਕੁਝ ਹੋਰ। ਤਾਂ ਇਹ ਇਸ ਤਰ੍ਹਾਂ ਦੀਆਂ ਇਹ ਸਾਰੀ ਕਿਸਮ ਦੀਆਂ ਜਿਹੜੀਆਂ ਉਹਨੂੰ ਪ੍ਰੋਬਲਮ ਆਉਂਦੀਆਂ ਨੇ, ਯਾਨੀ ਇਹ ਸਾਰੀ ਕਿਸਮ ਦੀਆਂ ਤੋੜ ਲੱਗਦੀਆਂ ਨੇ। ਬਟ ਇਹ ਵੀ ਨਹੀਂ ਕਿ ਹਰੇਕ ਬੰਦੇ ਨੂੰ ਇਹ ਸਾਰੀਆਂ ਹੀ ਕਿਸਮ ਦੀਆਂ ਤੋੜ ਲੱਗਣ, ਇੱਦਾਂ ਨਹੀਂ ਹੁੰਦਾ, ਕਿਉਂਕਿ ਅਲੱਗ-ਅਲੱਗ ਨਸ਼ਿਆਂ ਦੀ ਅਲੱਗ-ਅਲੱਗ ਤੋੜ ਹੁੰਦੀ ਹੈ। ਜੋ ਡਰਿੰਕ ਕਰਦੇ ਨੇ, ਡਰਿੰਕ ਦੀ ਇੱਕ ਆਪਣੀ, ਜਦੋਂ ਕੋਈ ਡਰਿੰਕ ਛੱਡਦਾ ਹੈ ਉਹਦੀ ਆਪਣੀ ਅਲੱਗ ਕਿਸਮ ਦੀ ਤੋੜ ਹੈ। ਬੁਪਰੀਨੋਰਫਿਨ ਜਾਂ ਜੀਭ ਵਾਲੀਆਂ ਗੋਲੀਆਂ ਖਾਂਦੇ ਨੇ, ਉਹਨਾਂ ਦੀ ਅਲੱਗ ਹੈ, ਜਾਂ ਚਿੱਟੇ ਦੀ ਤੇ ਲਗਭਗ ਜੀਭ ਵਾਲੀਆਂ ਗੋਲੀਆਂ ਦੀ ਸੇਮ ਹੀ ਹੁੰਦੀ ਹੈ। ਹਰੇਕ ਬੰਦੇ ਨੂੰ ਸਾਰੀ ਕਿਸਮਾਂ ਦੀਆਂ ਤੋੜਸ ਨਹੀਂ ਲੱਗਦੀਆਂ। ਕਿਸੇ ਨੂੰ ਇਹਨਾਂ ਵਿੱਚ ਦੋ ਪ੍ਰਕਾਰ ਦੀਆਂ ਲੱਗਦੀਆਂ ਨੇ, ਕਿਸੇ ਨੂੰ ਤਿੰਨ ਪ੍ਰਕਾਰ, ਕਿਸੇ ਨੂੰ ਚਾਰ, ਕਿਸੇ ਨੂੰ ਪੰਜ, ਕਿਸੇ ਨੂੰ ਛੇ ਤਰ੍ਹਾਂ ਦੀਆਂ। ਇਸ ਤੋਂ ਇਲਾਵਾ ਕਈਆਂ ਨੂੰ ਲੂਜ਼ ਮੋਸ਼ਨ ਵੀ ਸ਼ੁਰੂ ਹੋ ਜਾਂਦੇ ਨੇ ਜਦੋਂ ਕੋਈ ਨਸ਼ਾ ਛੱਡਣਾ ਸ਼ੁਰੂ ਕਰਦੇ ਆ। ਤਾਂ ਇਹ ਸਾਰੀ ਕਿਸਮ ਦੀਆਂ ਤੋੜ ਜਦੋਂ ਲੱਗਦੀਆਂ ਨੇ ਤਾਂ ਉਹਨਾਂ ਨੂੰ ਦਵਾਈ ਦੇ ਨਾਲ ਠੀਕ ਕੀਤਾ ਜਾਂਦਾ ਹੈ ਔਰ ਠੀਕ ਹੋ ਜਾਂਦੀਆਂ ਨੇ। ਇਸ ਵਿੱਚ ਪਹਿਲੀ ਗੱਲ ਇਹ ਕਾਊਂਟ ਕਰਦੀ ਹੈ ਕਿ ਜਿਸ ਪਰਸਨ ਨੇ ਨਸ਼ਾ ਛੱਡਣਾ ਹੈ, ਕੀ ਉਹ ਮੈਂਟਲੀ ਤਿਆਰ ਹੈ ਨਸ਼ਾ ਛੱਡਣ ਵਾਸਤੇ? ਕੀ ਉਹ ਮੈਂਟਲੀ ਤਿਆਰ ਹੈ, ਯਾਨੀ ਮਨੋਂ ਤਿਆਰ ਹੈ ਛੱਡਣ ਨੂੰ? ਅਗਰ ਤਾਂ ਉਹ ਮਨੋਂ ਤਿਆਰ ਹੈ ਤਾਂ ਫਿਰ ਉਹ ਨਸ਼ਾ ਛੱਡ ਸਕਦਾ ਹੈ। ਅਗਰ ਉਹ ਕਿਸੇ ਦੇ ਦਬਾਅ ਹੇਠ ਆ ਕੇ ਉਹ ਦਵਾਈ ਲੈ ਰਿਹਾ ਕਿਸੇ ਡਾਕਟਰ ਤੋਂ, ਤਾਂ ਫਿਰ ਉਹ ਨਸ਼ਾ ਨਹੀਂ ਛੱਡ ਸਕਦਾ। ਤੇ ਦੋਸਤੋ, ਇਸ ਵਾਸਤੇ ਸਭ ਤੋਂ ਪਹਿਲਾਂ ਮਾਨਸਿਕ ਰੂਪ ਤੇ ਤਿਆਰ ਹੋਣਾ ਸਭ ਤੋਂ ਜ਼ਰੂਰੀ ਹੁੰਦਾ ਹੈ। ਜੋ ਮਾਨਸਿਕ ਰੂਪ ਤੇ ਤਿਆਰ ਹੋ ਜਾਂਦੇ ਨੇ, ਉਹ ਆਰਾਮ ਦੇ ਨਾਲ ਨਸ਼ਾ ਛੱਡ ਜਾਂਦੇ ਨੇ, ਕਿਉਂਕਿ ਜਿਹੜੀ ਹੁਣੇ-ਹੁਣੇ ਮੈਂ ਦੱਸਿਆ ਕਿ ਜਿਹੜੀ ਤੋੜ ਹੈ, ਇਸ ਨੂੰ ਠੀਕ ਕਰਨ ਦੀ ਇਹ ਦਵਾਈ ਹੈ, ਉਹ ਠੀਕ ਹੋ ਜਾਂਦੀ ਹੈ, ਕੋਈ ਪ੍ਰੋਬਲਮ ਨਹੀਂ ਆਉਂਦੀ, ਕੋਈ ਛਿੱਕਾਂ ਨਹੀਂ, ਕੋਈ ਵਾਸੀਆਂ ਨਹੀਂ, ਕੋਈ ਸਰੀਰ ਨਹੀਂ ਦੁਖਦਾ, ਕੋਈ ਪ੍ਰੋਬਲਮ ਨਹੀਂ ਆਉਂਦੀ, ਉਹ ਠੀਕ ਹੋ ਜਾਂਦੀ ਹੈ। ਬਟ ਮੈਂਟਲੀ ਤੌਰ ਤੇ ਪ੍ਰਪੇਅਰ ਹੋਣਾ ਜ਼ਰੂਰੀ ਹੁੰਦਾ ਹੈ। ਜਿਸ ਨੇ ਨਸ਼ਾ ਛੱਡਣਾ ਹੈ, ਉਸ ਵਿਅਕਤੀ ਦਾ ਮਾਨਸਿਕ ਤੌਰ ਤੇ ਤਿਆਰ ਹੋਣਾ ਸਭ ਤੋਂ ਜ਼ਰੂਰੀ ਹੁੰਦਾ ਹੈ।
ਜਦੋਂ ਮਾਨਸਿਕ ਤੌਰ ਤੇ ਛੱਡਣ ਲਈ ਤਿਆਰ ਹੋ ਜਾਵੇ ਔਰ ਇਸ ਗੱਲ ਦੀ ਉਹ ਗਰੰਟੀ ਦੇਵੇ ਕਿ ਮੈਂ ਹੁਣ ਨਸ਼ਾ ਟੱਚ ਨਹੀਂ ਕਰਨਾ, ਮੈਂ ਹੁਣ ਛੱਡਣਾ ਹੈ, ਤਾਂ ਉਹ ਬਿਲਕੁਲ ਛੱਡਿਆ ਜਾਂਦਾ ਹੈ। ਬਹੁਤ ਸਾਰੇ ਲੋਕ ਛੱਡਦੇ ਨੇ, ਅਸੀਂ ਵੀ ਬਹੁਤ ਸਾਰੇ ਮੈਂ ਲੋਕਾਂ ਨੂੰ ਛੁਡਾ ਚੁੱਕਾ। ਉਸ ਵਾਸਤੇ ਪਹਿਲਾਂ ਕਾਉਂਸਲਿੰਗ ਮਸਟ ਹੁੰਦੀ ਹੈ ਕਿ ਕਾਉਂਸਲਿੰਗ ਦੇ ਨਾਲ ਸਾਰਾ ਉਹਨੂੰ ਐਸਪੈਕਟ ਦੱਸਿਆ ਜਾਂਦਾ, ਸਾਰਾ ਅੱਛੀ ਤਰ੍ਹਾਂ ਸਮਝਾਇਆ ਜਾਂਦਾ ਹੈ, ਉਹਨੂੰ ਦੱਸਿਆ ਜਾਂਦਾ ਕੋਈ ਪ੍ਰੋਬਲਮ ਨਹੀਂ ਆਣੀ, ਤਾਂ ਤੂੰ ਆਰਾਮ ਦੇ ਨਾਲ ਨਸ਼ਾ ਛੱਡ ਸਕਦਾ ਹੈ। ਕਿਉਂਕਿ ਜੋ ਲੋਕ ਨਸ਼ੇ ਵਿੱਚ ਫਸ ਜਾਂਦੇ ਨੇ, ਉਹ ਕੋਈ ਸਾਲ ਕਰਦਾ, ਕੋਈ ਦੋ ਸਾਲ, ਕੋਈ ਪੰਜ ਸਾਲ ਤੋਂ, ਕੋਈ ਅੱਠ ਸਾਲ ਤੋਂ, ਕੋਈ ਦਸ ਸਾਲ ਤੋਂ, ਕੋਈ ਪੰਦਰਾਂ ਸਾਲ ਤੋਂ ਕਰ ਰਿਹਾ ਨਸ਼ਾ, ਇੰਨੇ ਇੰਨੇ ਲੰਬੇ ਸਮੇਂ ਤੋਂ ਨਸ਼ਾ ਕਰ ਰਹੇ ਹੁੰਦੇ ਨੇ। ਤਾਂ ਦੋਸਤੋ, ਇੰਨੇ ਲੰਬੇ ਸਮੇਂ ਦੇ ਵਿੱਚ ਉਹਨਾਂ ਨੇ ਆਰਥਿਕ ਤੌਰ ਤੇ ਦੇਖੋ ਕਿੰਨਾ ਨੁਕਸਾਨ ਕੀਤਾ ਹੁੰਦਾ, ਯਾਨੀ ਬਹੁਤ ਸਾਰਾ ਪੈਸਾ ਖਰਚ ਦਿੱਤਾ ਹੁੰਦਾ ਨਸ਼ੇ ਵਿੱਚ, ਕਿਉਂਕਿ ਨਸ਼ਾ ਤਾਂ ਹਰ ਰੋਜ਼ ਹੀ ਚਾਹੀਦਾ, ਹਰ ਰੋਜ਼ ਖਾਣ ਵਾਸਤੇ ਹਰ ਰੋਜ਼ ਪੈਸੇ ਵੀ ਚਾਹੀਦੇ ਆ, ਤੇ ਪੈਸਿਆਂ ਦੇ ਨਾਲ ਇਹ ਕੈਸ਼ ਪੇਮੈਂਟ ਤੇ ਹੀ ਤਾਂ ਚੀਜ਼ਾਂ ਮਿਲਦੀਆਂ ਨੇ, ਤਾਂ ਹਰ ਰੋਜ਼ ਖਰਚਾ ਹੁੰਦਾ। ਇਸ ਕਰਕੇ ਪੈਸਾ ਲਗਾ ਕੇ ਉਹ ਵਿਅਕਤੀ ਆਪਣੇ ਸਰੀਰ ਨੂੰ ਖਰਾਬ ਕਰਦਾ ਹੈ ਕਿ ਆਫਟਰ ਆਲ ਚਾਹੇ ਕੋਈ ਵੀ ਨਸ਼ਾ ਹੋਵੇ, ਨਸ਼ਾ ਕੋਈ ਵੀ ਚੰਗਾ ਨਹੀਂ ਹੁੰਦਾ ਸਰੀਰ ਵਾਸਤੇ, ਕਿਉਂਕਿ ਹਰੇਕ ਨਸ਼ੇ ਦਾ ਬੁਰਾ ਪ੍ਰਭਾਵ ਸਰੀਰ ਤੇ ਪੈਣਾ ਹੀ ਪੈਣਾ ਹੈ। ਚਾਹੇ ਕਿਸੇ ਦਾ ਸਾਲ ਬਾਅਦ ਪੈਣਾ ਸ਼ੁਰੂ ਹੋ ਜਾਏ, ਦੋ ਸਾਲ ਬਾਅਦ, ਪੰਜ ਸਾਲ ਬਾਅਦ, ਤਾਂ ਕਿੰਨੇ ਸਮੇਂ ਬਾਅਦ ਚਾਹੇ ਪੈਣਾ ਸ਼ੁਰੂ ਹੋ ਜਾਏ, ਉਸਦੇ ਸਰੀਰ ਤੇ ਬੁਰਾ ਪ੍ਰਭਾਵ ਨਸ਼ੇ ਦਾ ਪੈਣਾ ਹੀ ਪੈਣਾ ਹੈ। ਤਾਂ ਦੋਸਤੋ, ਇੰਨੇ ਟਾਈਮ ਦੇ ਵਿੱਚ ਉਹਨੇ ਪੈਸਾ ਖਰਚ ਕਰਕੇ ਕੋਈ ਫਾਇਦਾ ਨਹੀਂ ਖੱਟਿਆ ਹੁੰਦਾ, ਸਗੋਂ ਸਰੀਰ ਨੂੰ ਕੋਈ ਨਾ ਕੋਈ ਰੋਗ ਹੀ ਲਗਾਇਆ ਹੁੰਦਾ। ਅਗਰ ਕੋਈ ਲੰਬੇ ਸਮੇਂ ਤੋਂ ਨਸ਼ਾ ਕਰਦਾ ਆ ਰਿਹਾ ਹੈ ਤਾਂ ਉਹਦੇ ਲਿਵਰ ਤੇ ਇਫੈਕਟ ਪੈ ਜਾਏਗਾ, ਫੈਟੀ ਲਿਵਰ ਹੋ ਜਾਂਦਾ ਹੈ, ਲਿਵਰ ਵਿੱਚ ਸਵੈਲਿੰਗ ਆ ਜਾਂਦੀ ਹੈ, ਲਿਵਰ ਵਿੱਚ ਪ੍ਰੋਬਲਮ ਆ ਜਾਂਦੀ ਹੈ, ਹੋਰ ਡਾਈਜੈਸਟਿਵ ਸਿਸਟਮ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ, ਕਿਉਂਕਿ ਇੰਟਰਨਲ ਔਰਗਨਸ ਨੂੰ ਇਹ ਵੀਕ ਕਰਦਾ, ਕਮਜ਼ੋਰ ਕਰਦਾ, ਉਹਨਾਂ ਨੂੰ ਇਫੈਕਟਡ ਕਰਦਾ। ਜਾਂ ਫਿਰ ਕਈਆਂ ਨੂੰ ਸਾਹ ਲੈਣ ਵਿੱਚ ਪ੍ਰੋਬਲਮ ਆ ਜਾਂਦੀ ਹੈ, ਕਿਉਂਕਿ ਉਹ ਫੇਫੜਿਆਂ ਨੂੰ ਕਮਜ਼ੋਰ ਕਰਦਾ ਹੈ। ਬਹੁਤ ਕਈ ਨਸ਼ੇ ਫੇਫੜਿਆਂ ਤੇ ਜ਼ਿਆਦਾ ਇਫੈਕਟ ਪਾਉਂਦੇ ਨੇ, ਕਈ ਨਸ਼ੇ ਗੁਰਦਿਆਂ ਤੇ ਇਫੈਕਟ ਪਾਉਂਦੇ ਨੇ। ਤੋ ਅਲੱਗ-ਅਲੱਗ ਅੰਗਾਂ ਤੇ ਇਹਨਾਂ ਨਸ਼ਿਆਂ ਦਾ ਪ੍ਰਭਾਵ ਪੈਂਦਾ। ਤਾਂ ਜਿਵੇਂ ਜਿਵੇਂ ਉਹ ਲੰਬਾ ਟਾਈਮ ਚੱਲਦਾ ਰਹਿੰਦਾ, ਤਿਵੇਂ ਤਿਵੇਂ ਸਰੀਰ ਤੇ ਉਹ ਅੰਗ ਡੈਮੇਜ ਹੋਣਾ ਸ਼ੁਰੂ ਹੋ ਜਾਂਦੇ ਨੇ। ਔਰ ਲੰਬਾ ਟਾਈਮ ਜਦੋਂ ਚੱਲਦਾ ਰਹਿੰਦਾ ਨਸ਼ਾ, ਔਰ ਅੰਗ ਡੈਮੇਜ ਹੋ ਜਾਂਦੇ ਨੇ ਕਈਆਂ ਦੇ ਪੂਰੀ ਤਰ੍ਹਾਂ, ਔਰ ਕਈਆਂ ਦੀ ਇਸ ਦੌਰਾਨ ਚੱਲਦੇ ਲੋਕਾਂ ਦੀ ਡੈਥ ਵੀ ਹੋ ਜਾਂਦੀ ਹੈ। ਇਹ ਤਾਂ ਹੀ ਹੁੰਦੀ ਕਿ ਜਦੋਂ ਉਹਨਾਂ ਦੇ ਇੰਟਰਨਲ ਔਰਗਨਸ ਸਾਰੇ ਖਰਾਬ ਹੋ ਜਾਂਦੇ ਨੇ।
ਤਾਂ ਦੋਸਤੋ, ਇੱਕ ਐਸੀ ਚੀਜ਼ ਹੈ ਜਿਸ ਦੇ ਵਿੱਚ ਪੈਸਾ ਖਰਚ ਕੇ ਖੁਦ ਬਿਮਾਰੀ ਸਹੇੜੀ ਹੁੰਦੀ ਹੈ। ਸੋ ਇਸ ਵਿੱਚੋਂ ਨਿਕਲਣ ਦੀ ਜ਼ਰੂਰਤ ਹੁੰਦੀ ਹੈ, ਪਰ ਨਿਕਲ ਉਹੀ ਸਕਦਾ ਹੈ ਜਿਹੜਾ ਆਪਣੇ ਆਪ ਨੂੰ ਚੇਂਜ ਕਰੇ, ਜਿਹੜਾ ਮਨੋਂ ਨਸ਼ਾ ਛੱਡਣ ਵਾਸਤੇ ਤਿਆਰ ਹੋਵੇ ਔਰ ਜਿਹੜਾ ਆਪਣੀ ਸੰਗਤ ਨੂੰ ਬਦਲੇਗਾ, ਕਿਉਂਕਿ ਸੰਗਤ ਦਾ ਬਹੁਤ ਵੱਡਾ ਪ੍ਰਭਾਵ ਪੈਂਦਾ ਹੈ। ਦੋਸਤੋ, ਜਿਹੜੇ ਐਸੀ ਸੰਗਤ ਵਿੱਚ ਚਲੇ ਜਾਂਦੇ ਨੇ, ਜਦੋਂ ਲੋਕ ਨਸ਼ੇ ਲਗਾਉਂਦੇ ਨੇ, ਕਿਉਂਕਿ ਮੈਂ ਕਾਉਂਸਲਿੰਗ ਕਰਦਾ ਰਹਿੰਦਾ, ਲੋਕਾਂ ਤੋਂ ਸਾਰਿਆਂ ਤੋਂ ਪੁੱਛਣ ਦਾ ਮੌਕਾ ਮਿਲਦਾ ਹੈ ਕਿ ਜਿਹੜੇ ਲੋਕ ਨਸ਼ੇ ਕਰਦੇ ਨੇ ਉਹ ਜ਼ਿਆਦਾਤਰ ਦੋਸਤਾਂ ਮਿੱਤਰਾਂ ਵਿੱਚ ਬੈਠ ਕੇ ਸ਼ੁਰੂ ਕਰਦੇ ਆ, ਯਾਨੀ ਕਿ ਸੰਗਤ ਉਹਨਾਂ ਨੂੰ ਇੱਦਾਂ ਦੀ ਮਿਲ ਜਾਂਦੀ ਹੈ ਨਸ਼ੇ ਕਰਨ ਵਾਲਿਆਂ ਦੀ, ਉਸ ਵਿੱਚ ਬੈਠਦੇ ਨੇ ਤੇ ਉਹ ਵੀ ਸ਼ੁਰੂ ਕਰ ਦਿੰਦੇ ਨੇ। ਔਰ ਜਦੋਂ ਅੱਛਾ ਲੋਕਾਂ ਦੀ ਸੰਗਤ ਮਿਲੇਗੀ ਜਿਹੜੇ ਨਸ਼ਾ ਨਹੀਂ ਕਰਦੇ, ਤੇ ਫਿਰ ਉੱਥੇ ਉਹ ਕੋਈ ਨਸ਼ਾ ਕਰੇਗਾ ਵੀ ਨਹੀਂ। ਸਾਰੀ ਦੁਨੀਆ ਤਾਂ ਕੋਈ ਨਸ਼ਾ ਨਹੀਂ ਨਾ ਕਰਦੀ। ਤਾਂ ਜਿਹੜੇ ਲੋਕ ਨਸ਼ਾ ਨਹੀਂ ਕਰਦੇ ਉਹ ਕਿਉਂ ਬਚੇ ਨੇ ਰਹਿੰਦੇ? ਤਾਂ ਉਹ ਵੀ ਇਸੇ ਸਮਾਜ ਵਿੱਚ ਨੇ। ਕੋਈ ਸਮਾਜ ਉਹਨਾਂ ਦਾ ਵੱਖਰਾ ਤਾਂ ਨਹੀਂ, ਕੋਈ ਤਾਣਾ ਬਾਣਾ ਉਹਨਾਂ ਦਾ ਵੱਖਰਾ ਤਾਂ ਨਹੀਂ, ਕੋਈ ਵੱਖਰੇ ਲੋਕ ਤਾਂ ਨਹੀਂ ਉਹਨਾਂ ਦੇ ਨਾਲ ਮਿਲਦੇ ਜੁਲਦੇ, ਇਹੀ ਸਾਰੇ ਲੋਕ ਨੇ ਇੱਕ ਦੂਜੇ ਨਾਲ ਮਿਲਦੇ। ਲੈਣ ਲੈਣ ਦੇਣ ਸਾਰਾ ਕੁਛ ਜੋ ਵੀ ਹੈ, ਵਰਤਨ ਵਰਤਾਅ ਇਸ ਇਹਨਾਂ ਲੋਕਾਂ ਦੇ ਨਾਲ ਹੀ ਹੈ, ਇਸੇ ਸਮਾਜ ਦੇ ਨਾਲ ਹੀ ਉਹਨਾਂ ਦਾ ਵੀ। ਬਟ ਉਹ ਨਸ਼ੇ ਤੋਂ ਕਿਉਂ ਬਚੇ ਨੇ? ਉਹ ਇਸ ਕਰਕੇ ਬਚੇ ਹੁੰਦੇ ਨੇ ਕਿਉਂਕਿ ਉਹਨਾਂ ਦੀ ਸੰਗਤ ਚੰਗੀ ਹੁੰਦੀ ਹੈ। ਸੰਗਤ ਅੱਛੀ ਹੋਣ ਦੇ ਕਾਰਨ ਉਹ ਨਸ਼ਿਆਂ ਵਿੱਚ ਲੋਕ ਖੁਦ ਵੀ ਨਹੀਂ ਹੁੰਦੇ ਔਰ ਜਿਹੜਾ ਉਹਨਾਂ ਦੇ ਕੋਲ ਆ ਜਾਂਦਾ ਹੈ ਉਹਨੂੰ ਵੀ ਉਹ ਨਸ਼ਿਆਂ ਤੇ ਨਹੀਂ ਲਾਉਂਦੇ। ਸੋ ਦੋਸਤੋ, ਇੱਥੇ ਗੱਲ ਕਾਊਂਟ ਕਰਦੀ ਹੈ ਕਿ ਸੰਗਤ ਦਾ ਇੱਕ ਵਿਅਕਤੀ ਤੇ ਬਹੁਤ ਵੱਡਾ ਪ੍ਰਭਾਵ ਪੈਂਦਾ ਹੈ। ਇਸ ਕਰਕੇ ਅੱਛੀ ਸੰਗਤ ਨੂੰ ਅਡੋਪਟ ਕੀਤਾ ਜਾਵੇ ਔਰ ਅੱਛੀ ਸੰਗਤ ਨੂੰ ਜਦੋਂ ਅਡੋਪਟ ਕੀਤਾ ਜਾਵੇਗਾ ਤਾਂ ਦੋਸਤੋ, ਇਹ ਜਿਹੜਾ ਹੈ ਇਸ ਦੇ ਵਿੱਚ ਫਿਰ ਉਹ ਵਿਅਕਤੀ ਬਚਿਆ ਰਹੇਗਾ ਨਸ਼ਿਆਂ ਤੋਂ। ਤਾਂ ਬਹੁਤ ਜ਼ਰੂਰੀ ਹੈ ਆਪਣੇ ਆਪ ਨੂੰ ਸੰਭਾਲ ਕੇ ਰੱਖਣਾ, ਬੱਚਿਆਂ ਨੂੰ ਵਰਜਿਤ ਕਰਨਾ, ਇਹਨਾਂ ਚੀਜ਼ਾਂ ਤੋਂ ਅਵਗਤ ਕਰਾਉਣਾ। ਸੋ ਇਹਨਾਂ ਚੀਜ਼ਾਂ ਦਾ ਸਕੂਲਾਂ ਦੇ ਵਿੱਚ ਵੀ ਬੱਚਿਆਂ ਨੂੰ ਲੈਸਨ ਦੇਣੇ ਚਾਹੀਦੇ ਹਨ ਜਾਂ ਦਿੱਤੇ ਵੀ ਜਾਂਦੇ ਹਨ ਟੀਚਰਾਂ ਦੁਆਰਾ ਕਿ ਇਹਨਾਂ ਦੇ ਬੁਰੇ ਪ੍ਰਭਾਵ ਪੈਂਦੇ ਹਨ। ਜਦੋਂ ਕੋਈ ਲੱਗ ਜਾਂਦਾ ਹੈ ਫਿਰ ਉਹਦਾ ਸਾਰਾ ਜੀਵਨ ਨਸ਼ਟ ਹੋ ਜਾਂਦਾ ਹੈ, ਕਿਉਂਕਿ ਮਾਨਸਿਕ ਤੌਰ 'ਤੇ ਉਹ ਡੈਮੇਜ ਹੋ ਚੁੱਕਾ ਹੁੰਦਾ, ਉਹਨੂੰ ਕੋਈ ਆਪਣਾ ਨਹੀਂ, ਕੋਈ ਪਰਾਇਆ ਨਹੀਂ ਪਤਾ ਹੁੰਦਾ, ਕੋਈ ਆਪਣੇ ਨੁਕਸਾਨ ਦਾ ਪਤਾ ਨਹੀਂ, ਕੋਈ ਆਪਣੇ ਫਿਊਚਰ ਦਾ ਪਤਾ ਨਹੀਂ। ਉਹ ਸਾਰੀਆਂ ਚੀਜ਼ਾਂ ਦੇ ਵਿੱਚੋਂ ਲੰਘਦਾ ਹੋਇਆ ਖੁਦ ਵੀ ਦੁਖੀ ਰਹਿੰਦਾ ਅਤੇ ਪਰਿਵਾਰ ਨੂੰ ਵੀ ਦੁਖੀ ਕਰਦਾ।
ਸੋ ਦੋਸਤੋ, ਇਸ ਦਾ ਇੱਕੋ ਹੀ ਉਪਾਅ ਹੈ ਕਿ ਅੱਛਿਆਂ ਲੋਕਾਂ ਦੇ ਵਿੱਚ ਰਹਿਣਾ ਚਾਹੀਦਾ ਹੈ ਔਰ ਅੱਛਿਆਂ ਲੋਕਾਂ ਦੇ ਵਿੱਚ ਰਹਿ ਕੇ ਆਪਣੇ ਆਪ ਨੂੰ ਅੱਛਾ ਬਣਾਏ ਰੱਖਣਾ ਜ਼ਰੂਰੀ ਹੈ। ਸੋ ਬਹੁਤ ਵੱਡਾ ਪ੍ਰਭਾਵ ਹੈ ਨਸ਼ੇ ਦਾ ਪੰਜਾਬ ਦੇ ਲੋਕਾਂ ਤੇ, ਤੇ ਇਸ ਤੋਂ ਬਚਣ ਦੀ ਸਾਰਿਆਂ ਨੂੰ ਲੋੜ ਹੈ ਔਰ ਇਸ ਵਿੱਚ ਕਾਉਂਸਲਿੰਗ ਦੀ ਮਹੱਤਤਾ ਹੁੰਦੀ ਹੈ ਬਹੁਤ ਵੱਡੀ। ਅੱਛਾ ਕੋਈ ਕਾਉਂਸਲਰ ਮਿਲ ਜਾਵੇ ਸਮਝਾਉਣ ਵਾਲਾ, ਤਾਂ ਉਹਨੂੰ ਜਦੋਂ ਨਸ਼ੇ ਵਾਲੇ ਪਰਸਨ ਨੂੰ ਸਮਝਾਏਗਾ ਕਿ ਤੈਨੂੰ ਕੋਈ ਪ੍ਰੋਬਲਮ ਨਹੀਂ ਆਏਗੀ, ਤੂੰ ਨਸ਼ਾ ਆਰਾਮ ਨਾਲ ਛੱਡ ਸਕਦਾ ਹੈ, ਅਸੀਂ ਨਸ਼ਾ ਛਡਾਵਾਂਗੇ ਤੇਰਾ, ਤਾਂ ਉਹ ਲੋਕ ਤਿਆਰ ਹੋ ਜਾਂਦੇ ਨੇ ਨਸ਼ਾ ਛੱਡਣ ਵਾਸਤੇ। ਸੋ ਦੋਸਤੋ, ਨਸ਼ਾ ਇੱਕ ਬਹੁਤ ਬੁਰੀ ਬਿਮਾਰੀ ਹੈ, ਬੁਰੀ ਚੀਜ਼ ਹੈ, ਜਿਹੜੀ ਕਿ ਸਾਰਾ ਜੀਵਨ ਨਸ਼ਟ ਕਰ ਦਿੰਦੀ ਹੈ, ਨਾਲ ਹੋਰ ਵੀ ਆਲਾ ਦੁਆਲਾ ਨਸ਼ਟ ਕਰ ਦਿੰਦੀ ਹੈ। ਔਰ ਨਸ਼ੇ ਵਾਲੇ ਦਾ ਆਪਣਾ ਤਾਂ ਜੀਵਨ ਅੱਛੇ ਤਰੀਕੇ ਨਾਲ ਨਹੀਂ ਚੱਲਦਾ, ਨਾਲ ਦੂਜਿਆਂ ਦਾ ਵੀ ਖਰਾਬ ਹੋ ਜਾਂਦਾ ਹੈ। ਸੋ ਇਹਨੂੰ ਠੀਕ ਕਰਨ ਵਾਸਤੇ ਸਾਰਿਆਂ ਨੂੰ ਮਿਲ ਕੇ ਉਪਰਾਲਾ ਕਰਨਾ ਚਾਹੀਦਾ ਹੈ ਕਿ ਇਹੀ ਕੋਸ਼ਿਸ਼ ਕੀਤੀ ਜਾਵੇ ਕਿ ਲੋਕਾਂ ਨੂੰ ਸੋਚ ਦਿੱਤੀ ਜਾਵੇ, ਸਮਝ ਦਿੱਤੀ ਜਾਵੇ, ਇੱਦਾਂ ਦੀ ਜਾਣਕਾਰੀ ਦਿੱਤੀ ਜਾਵੇ ਕਿ ਉਹ ਨਸ਼ਿਆਂ ਵੱਲ ਨਾ ਝੁਕਾਅ ਕਰਨ ਔਰ ਨਸ਼ਿਆਂ 'ਤੇ ਪਾਬੰਦੀ, ਯਾਨੀ ਕਿ ਤਾਂ ਬਿਲਕੁਲ ਲੱਗੀ ਹੋਈ ਹੈ ਪਾਬੰਦੀ ਤਾਂ, ਪਰ ਨਸ਼ੇ ਵੇਚਣ ਵਾਲਿਆਂ 'ਤੇ ਵੀ ਸਰਕਾਰ ਸ਼ਿਕੰਜਾ ਕੱਸੇ। ਸਰਕਾਰ ਜਦੋਂ ਇਸ ਵਿੱਚ ਕਦਮ ਉਠਾਏਗੀ, ਸਖਤ ਕਦਮ ਉਠਾਏਗੀ, ਤਾਂ ਫਿਰ ਉਹਨਾਂ ਲੋਕਾਂ 'ਤੇ ਵੀ ਇੱਕ ਨਕੇਲ ਜਦੋਂ ਉਹਨਾਂ ਦੇ ਲੋਕਾਂ 'ਤੇ ਕੱਸੀ ਜਾਵੇਗੀ, ਤਾਂ ਫਿਰ ਉਹ ਲੋਕ ਜਦੋਂ ਨਸ਼ਾ ਵੇਚਣਾ ਛੱਡਣਗੇ ਔਰ ਇਹ ਨਸ਼ਾ ਫਿਰ ਦੂਜੇ ਅੱਗੇ ਜਾਏਗਾ ਨਹੀਂ ਲੋਕਾਂ ਤੱਕ ਔਰ ਉਹ ਲੋਕ ਲੱਗਣਗੇ ਨਹੀਂ। ਸੋ ਇਹ ਵੀ ਜ਼ਰੂਰੀ ਹੈ। ਤਾਂ ਪਰਮਾਤਮਾ ਨੇ ਤਾਂ ਸਾਰਿਆਂ ਲੋਕਾਂ ਨੂੰ ਇੱਕੋ ਜਿਹਾ ਬਣਾਇਆ, ਪਰ ਉਸ ਵਿੱਚ ਜਿਹੜੇ ਲੋਕ ਕਿਸ ਦੂਸਰੇ ਦਾ ਭਲਾ ਕਰਦੇ ਨੇ, ਉਹਨਾਂ ਦਾ ਪਰਮਾਤਮਾ ਵੀ ਕਿਸੇ ਟਾਈਮ 'ਤੇ ਭਲਾ ਕਰਦਾ ਹੈ। ਜਿਹੜੇ ਲੋਕ ਦੂਜਿਆਂ ਦਾ ਬੁਰਾ ਸੋਚਦੇ ਨੇ, ਨਸ਼ੇ ਨੂੰ ਦੂਰ ਦੂਰ ਤੱਕ ਪਹੁੰਚਾਉਂਦੇ ਨੇ, ਜ਼ਿਆਦਾ ਮਾਤਰਾ ਵਿੱਚ ਫੈਲਾ ਕੇ ਜ਼ਿਆਦਾ ਪੈਸਾ ਕਮਾਉਂਦੇ ਨੇ, ਤੇ ਉਹਨਾਂ ਦਾ ਪਰਮਾਤਮਾ ਦੀ ਦਰਗਾਹ ਵਿੱਚ ਭਲਾ ਨਹੀਂ ਹੁੰਦਾ। ਇੱਕ ਦਿਨ ਤਾਂ ਉਹਨਾਂ ਦਾ ਉਹਨਾਂ ਦਾ ਬੁਰਾ ਹੀ ਹੋਣਾ ਹੁੰਦਾ ਹੈ। ਸੋ ਦੋਸਤੋ, ਨਸ਼ੇ ਤੋਂ ਬਚਣ ਦੀ ਲੋੜ ਹੈ ਔਰ ਦੂਜਿਆਂ ਨੂੰ ਬਚਾਉਣ ਦੀ ਲੋੜ ਹੈ। ਅਸੀਂ ਤਾਂ ਇਹ ਰਲ ਮਿਲ ਕੇ ਚਾਹੁੰਦੇ ਹਾਂ ਉਪਰਾਲਾ ਕੀਤਾ ਜਾਵੇ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਇਸ ਤੋਂ ਬਚਾ ਕੇ ਰੱਖਿਆ ਜਾਵੇ, ਤਾਂ ਕਿ ਪੰਜਾਬ ਇੱਕ ਵਧੀਆ ਪੰਜਾਬ ਬਣਿਆ ਰਹੇ ਔਰ ਖੁਸ਼ਹਾਲ ਪੰਜਾਬ ਬਣਿਆ ਰਹੇ। ਤੋ ਸਾਰੇ ਦੋਸਤਾਂ ਨੂੰ ਇੰਨੀਆਂ ਗੱਲਾਂ ਦੇ ਨਾਲ ਹੀ ਅਸੀਂ ਇਜਾਜ਼ਤ ਲਵਾਂਗੇ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।